ਲਓ ਜੀ, ਜਿਹੜੀ ਆ ਨੀਲੀ ਰਾਵੀ ਦੀ ਮੱਝ ਦਿਖਾਈ ਦੀ ਨਾ, ਇਹਦੀ ਡਿਟੇਲ ਦੀ ਬਾਈ ਦੇ ਨਾਲ ਗੱਲ ਕਰ। ਜਿਹੜੀ ਇਹ ਝੋਟੀ ਹੈ ਵੀਰੇ ਨੀਲੀ ਰਾਵੀ ਦੀ, ਹਨਾ?
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਬਾਈ ਇਹਦਾ?
ਤੇ ਵੀਰੇ ਦਸ ਕਿਲੋ ਦੁੱਧ ਹੁਣ ਹਾਜ਼ਰ ਆ।
ਤੁਸੀਂ ਇੱਕ ਆਹ ਗਾਂ ਨੂੰ ਵੀ ਚੈੱਕ ਕਰ ਲਓ ਜੀ, ਦਸ ਟਾਇਰੇ ਟਰਾਲੇ ਜਿੱਡੀ ਗਾਂ,
ਵੀ ਬਾਈ ਪੱਚੀ ਕੁ ਦਿਨ ਹੋ ਗਏ ਹੋਣਗੇ।
ਵੀਹ ਪੱਚੀ ਦਿਨ ਹੋ ਗਏ ਸੂਈ ਨੂੰ ਜੀ, ਤੇ ਚਾਲੀ ਲੀਟਰ ਦੁੱਧ ਦੱਸਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS punch kaleke। ਅੱਜ ਆਪਾਂ ਪਹੁੰਚੇ ਜੀ ਧਨੌਲੇ ਸਤਾਈ ਦੀ ਮੰਡੀ ਤੇ। ਪਸ਼ੂਆਂ ਦੀ ਜੇ ਗੱਲ ਕਰੀਏ ਨਾ, ਅੱਜ ਮੰਡੀ ਬਹੁਤ ਡਾਊਨ ਹੈ, ਬਹੁਤ ਘੱਟ ਪਸ਼ੂ ਆਏ ਹੋਏ ਨੇਗੇ, ਗਿਣਤੀ ਦੇ ਪਸ਼ੂ ਹੀ ਕਹਿ ਸਕਦੇ ਹਾਂ ਨਾ। ਅੱਜ ਆਪਾਂ ਸਤਾਈ ਦੀ ਮੰਡੀ ਵੈਸੇ ਵੀ ਡਾਊਨ ਹੁੰਦੀ ਹੈ, ਪਰ ਉਦੋਂ ਵੀ ਅੱਜ ਕੁਝ ਡਾਊਨ ਲੱਗ ਰਹੀ ਹੈ। ਬਾਕੀ ਹਲੇ ਦੇਖਦੇ ਹਾਂ ਸਾਰਾ ਦਿਨ ਕਿਸ ਤਰ੍ਹਾਂ ਦੇ ਕਿੱਦਾਂ ਦੇ ਪਸ਼ੂ ਪਹੁੰਚਦੇ ਨੇ, ਹਨਾ। ਇੱਕ ਆਹ ਗਾਂ ਵੀ ਤੁਹਾਨੂੰ ਚ ਕਰਾਉਂਦੇ ਆ ਚੈੱਕ ਕਰਨਾ, ਦੇਖ ਸਕਦੇ ਹੋ ਤੁਸੀਂ ਗਾਂ। ਤੇ ਇਹ ਗਾਂ ਆਪਣੀ ਹੈ ਜੀ, ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨਾ ਭਾਈ ਐ ਨਾ ਕਰ। ਤੇ ਦੇਖ ਸਕਦੇ ਹੋ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਵੀਰੇ ਇੱਕ ਹਫ਼ਤਾ ਹੋ।
ਹਫਤਾ ਹੋ ਗਿਆ ਸੂਈ ਨੂੰ। ਕਿੰਨਾ ਦੁੱਧ ਆ?
ਦੁੱਧ ਹੈਗਾ ਬਾਈ ਅਠਾਰਾਂ ਤੋਂ ਵੀਹ।
ਅਠਾਰਾਂ ਤੋਂ ਵੀਹ ਹੈਗਾ। ਠੀਕ ਹੈ ਜੀ। ਕੀ ਡਿਮਾਂਡ ਰੱਖਦੀ ਬਾਈ ਇਹਦੀ?
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਕੱਟੂ ਜੀ।
ਕੱਟੂ।
ਹਾਂਜੀ ਹਾਂਜੀ।
ਠੀਕ ਹੈ। ਕੋਈ ਨੰਬਰ ਵਗੈਰਾ ਬਾਈ ਆਪਣਾ?
ਅਠਾਨਵੇਂ ਇੱਕ ਅੜਤਾਲੀ ਜੀ, ਸਤਾਨਵੇਂ ਅੱਠ ਸੌ ਉਣੰਜਾ ਜੀ।
ਅਠਾਨਵੇਂ ਇੱਕ ਸੌ ਅਠਤਾਲੀ
ਸਤਾਨਵੇਂ ਅੱਠ ਸੌ ਉਣੰਜਾ ਜੀ।
ਸਤਾਨਵੇਂ ਅੱਠ ਸੌ ਉਣੰਜਾ ਇਹ ਨੰਬਰ ਹੈ ਬਾਈ ਦਾ, ਹਨਾ। ਵੀਹ ਪਲੱਸ ਦੁੱਧ ਕਹਿੰਦਾ ਆ। ਬੱਚਾ ਕੀ ਹੈ ਬਾਈ ਇਹਦੇ ਮਗਰ?
ਬੱਸੀ ਹੈ ਜੀ।
ਬੱਸੀ। ਕਿੰਨੇ ਸੂਏ ਦੀ ਹੈ ਬਾਈ ਇਹ?
ਪਹਿਲਣ ਹੈ ਜੀ।
ਪਹਿਲੇ ਸੂਏ ਦੀ ਗਾਂ ਜੀ, ਵੀਹ ਪਲੱਸ ਦੁੱਧ ਕਹਿ ਰਿਹਾ ਬਾਈ, ਅਠਾਰਾਂ ਵੀਹ ਕਿਲੋ ਦੁੱਧ ਕਹਿ ਰਿਹਾ। ਤੇ ਹਫ਼ਤਾ ਕੁ ਹੋ ਗਿਆ ਸੂਈ ਨੂੰ, ਹਨਾ? ਹਫ਼ਤਾ ਕੁ ਹੋ ਗਿਆ ਸੂਈ ਨੂੰ। ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਰੱਖੀ ਆ। ਕੱਟੂ ਪਿੰਡਾ। ਮੋਬਾਈਲ ਨੰਬਰ ਤੁਹਾਨੂੰ ਬੋਲਦਾ, ਜੇਕਰ ਇਸ ਤਰ੍ਹਾਂ ਦੀ ਗਾਂ ਤੁਹਾਨੂੰ ਲੋੜ ਹੁੰਦੀ ਹੈ ਨਾ, ਬਾਈ ਦੇ ਨਾਲ ਜਰੂਰ ਸੰਪਰਕ ਕਰਿਓ ਜੀ। ਲਓ ਜੀ, ਇੱਕ ਆਹ ਨੇ ਨੀਲੀ ਰਾਵੀ ਦੀ ਮੱਝ ਤੁਹਾਨੂੰ ਚੈੱਕ ਕਰਾਉਂਦੇ ਆ ਨਾ। ਥਣ ਥੁਣ ਜੇ ਇੱਕ ਵਾਰੀ ਤੁਸੀਂ ਥਣ ਲੇਵਾ ਪਿੱਛਾ ਪੁੱਛਾ ਚੈੱਕ ਕਰ ਦਿਓ। ਕੱਦ ਮਧਰਾ ਹੈ, ਮੂੰਹ ਮੱਥਾ ਦੇਖ ਸਕਦੇ ਹੋ। ਮਗਰ ਹੈ ਬੱਚਾ, ਬੱਚਾ ਹੈਗਾ ਕੱਟਾ, ਹਨਾ। ਪੁੱਛਦੇ ਆ ਬਾਈ ਦੇ ਨਾਲ, ਕਰਦੇ ਆ ਗੱਲਬਾਤ, ਹਨਾ, ਤੇ ਕੀ ਕਹਿੰਦੇ ਨੇ ਬਾਈ, ਕੀ ਡਿਮਾਂਡ ਡਮੂੰਡ ਰੱਖੀ ਹੈ ਨਾ। ਇੱਕ ਵਾਰੀ ਤੁਸੀਂ ਮੱਝ ਨੂੰ ਜ਼ਰੂਰ ਚੈੱਕ ਕਰ ਲਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆਪਣਾ?
ਖੇੜੀ ਕੇ ਪਿੰਡ ਆ ਬਾਈ।
ਹੇੜੀ ਕੇ।
ਹਾਂਜੀ, ਧੂਰੀ ਕੋਲੇ।
ਠੀਕ ਹੈ ਜੀ, ਠੀਕ ਹੈ। ਜਿਹੜੀ ਇਹ ਝੋਟੀ ਹੈ ਵੀਰੇ ਨੀਲੀ ਰਾਵੀ ਦੀ, ਹਨਾ?
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਬਾਈ ਇਹਦਾ?
ਤੇ ਵੀਰੇ ਦਸ ਕਿਲੋ ਦੁੱਧ ਹੁਣ ਹਾਜ਼ਰ ਆ।
ਦਸ ਕਿਲੋ।
ਹਾਂਜੀ, ਇੱਕ ਹਫ਼ਤਾ ਹੋਇਆ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਕੱਟਾ ਗਿਆ ਮਗਰ?
ਹਾਂਜੀ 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 ਹਾਂਜੀ।
ਠੀਕ ਆ, ਹਫਤਾ ਹੋ ਗਿਆ ਸੂਈ ਨੂੰ। ਕੀ ਡਿਮਾਂਡ ਰੱਖਦੀ ਭਰਾ ਦੀ?
ਤੇ ਵੀਰੇ ਪਚਾਨਵੇਂ ਹਜ਼ਾਰ ਮੁੱਲ ਕਰਦੇ ਆ, ਉਦਾਂ ਦੇ ਦਾਂਗੇ ਨੱਬੇ ਹਜ਼ਾਰ ਦੀ।
ਤੇ ਨੰਬਰ ਬਾਈ ਆਪਣਾ?
ਨੜਿਨਵੇਂ ਇੱਕ ਛਿਆਲੀ ਚੁਰੰਜਾ ਅੱਠ ਸੌ ਨੌ ਜੀ।
ਨੜਿਨਵੇਂ ਇੱਕ ਛਿਆਲੀ ਚੁਰੰਜਾ ਅੱਠ ਸੌ ਨੌ।
ਚੁਰੰਜਾ ਅੱਠ ਸੌ ਨੌ। ਹਾਂਜੀ।
ਠੀਕ ਆ, ਇਹ ਨੰਬਰ ਹੈ ਬਾਈ ਦਾ। ਇੱਕ ਆਹ ਝੋਟੀ ਤੁਹਾਨੂੰ ਦਿਖਾਉਂਦੇ ਆਗੇ, ਵਧੀਆ ਕੂਲੇ ਪਿੰਡੇ ਦੀ, ਹਨਾ, ਤੇ ਤਾਜੀ ਸੂਈ ਝੋਟੀ ਆ। ਥਣ ਲੇਵੇ ਤੇ ਜ਼ਰੂਰ ਨਿਗਾਹ ਮਾਰ ਲਿਆ ਕਰੋ, ਚਾਰ ਸਤੇਰਾਂ ਕਰ ਲਿਆ ਕਰੋ ਚੈੱਕ। ਸਿੰਗਾਂ ਦੀ ਗੱਲ ਕਰੀਏ ਹਨਾ, ਵਧੀਆ ਸੋਹਣੇ ਕੁੰਡੇ ਸਿੰਗ ਨੇਗੇ। ਮਗਰ ਹੈ ਬੱਚਾ ਛੋਟਾ ਜਿਹਾ। ਬਾਕੀ ਡਿਟੇਲ ਕੋਸ਼ਿਸ਼ ਕਰਾਂਗੇ ਬਾਈ ਦੇ ਨਾਲ ਗੱਲਬਾਤ ਕਰਨ ਦੀ। ਤੇ ਇੱਕ ਵਾਰੀ ਥਣ ਲੇਵੇ ਤੇ ਪਿੱਛੇ ਤੇ ਤੁਸੀਂ ਮਾਰ ਲਓ ਨਜ਼ਰ ਜੀ, ਹਨਾ। ਤੇ ਮੂੰਹ ਮੱਥਾ ਝੋਟੀ ਦਾ ਜ਼ਰੂਰ ਚੈੱਕ ਕਰ ਲਿਆ ਕਰੋ। ਵਧੀਆ ਕੂਲੇ ਪਿੰਡੇ ਦੀ, ਪਤਲੇ ਪਿੰਡੇ ਦੀ ਝੋਟੀ ਹੈ।
ਲਓ ਜੀ, ਇਸ ਝੋਟੀ ਦੀ ਡਿਟੇਲ ਦੀ ਆਪਾਂ ਗੱਲ ਕਰਦੇ ਹਾਂ ਬਾਈ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ?
ਫਰਵਾਹੀ ਹੈ ਜੀ, ਬਰਨਾਲੇ ਕੋਲੇ।
ਫਰਵਾਹੀ ਲੋਕਲ ਹੀ ਹੈ।
ਹਾਂਜੀ।
ਤੇ ਬਾਈ ਇਹ ਝੋਟੀ ਦੀ ਗੱਲ ਕਰੀਏ, ਕਿੰਨੇ ਸੂਏ ਆ?
ਦੂਜੇ ਸੂਈ ਹੈ ਜੀ।
ਦੂਜੇ ਸੂਏ। ਹੁਣ ਮਾ- ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਿਆ ਜੀ ਹਫਤਾ।
ਹਫਤਾ ਹੋ ਗਿਆ ਸੂਈ ਨੂੰ। ਕਿੰਨਾ ਦੁੱਧ ਆ?
ਹਾਂਜੀ, ਦੁੱਧ ਤੇਰਾਂ ਕਿਲੋ ਹੈ ਜੀ।
ਤੇਰਾਂ ਕਿਲੋ। ਕੀ ਡਿਮਾਂਡ ਰੱਖਦੀ ਬਾਈ ਇਹਦੀ ਆਪਾਂ?
ਹਾਂਜੀ, ਡਿਮਾਂਡ ਇੱਕ ਪੱਚੀ ਹੈ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ, ਕੱਟਾ ਜੀ।
ਬੱਚਾ ਕੀ ਆ ਮਗਰ ਹੁਣ? ਕੱਟਾ।
ਹਾਂਜੀ।
ਠੀਕ ਹੈ ਜੀ। ਬਾਈ ਆਪਣਾ ਮੋਬਾਈਲ ਨੰਬਰ ਕੋਈ?
ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ ਚੌਦਾਂ ਜੀ।
ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ। ਘਰੇਲੂ ਮੱਝ ਹੈ?
ਹਾਂਜੀ ਹਾਂ।
ਘਰੇਲੂ ਮੱਝ ਹੈ ਬਾਈ। ਬਾਕੀ ਠੰਡੀ ਸੀਲ ਹੈ ਬਾਈ?
ਹਾਂ ਜੀ ਹਾਂ, ਪੂਰੀ।
ਦੁੱਧ ਦੱਧ ਦੀ ਵਧੀਆ ਉਹ ਹੈ?
ਹਾਂ ਜੀ ਹਾਂ, ਚਵਾਈ ਚਬੂਈ ਦੀ ਸਾਫ ਆ ਪੂਰੀ।
ਅ, ਪੋਲੀ ਆ ਧਾਰ?
ਪੂਰੀ ਮੋਟੀ ਉਂਗਲ ਵਰਗੀ ਧਾਰ ਹੈ।
ਠੀਕ ਹੈ ਜੀ, ਠੀਕ ਹੈ। ਕਰ ਲਿਓ ਜੀ ਚੈੱਕ। ਜਿਹੜੇ ਮੇਰੇ ਵੀਰ ਕਮੈਂਟ ਕਰਦੇ ਹੁੰਦੇ ਨੇ ਜਾਂ ਫੋਨ ਕਰਦੇ ਹੁੰਦੇ ਨੇ ਵੀ ਘਰੇਲੂ ਸਾਨੂੰ ਪਸ਼ੂ ਦਿਖਾਇਆ ਕਰ, ਤੇ ਸੋ ਸਤਾਈ ਦੀ ਮੰਡੀ ਦੇ ਵਿੱਚ ਧਨੌਲੇ ਖੜੀ ਹੈ ਇਹ ਝੋਟੀ ਹੈ ਨਾ। ਕਰ ਲਿਓ ਬਾਈ ਦੇ ਨਾਲ ਕੰਟੈਕਟ, ਨੰਬਰ ਬੋਲਤਾ, ਬਾਕੀ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਹੁੰਦਾ ਉਹਦੇ ਤੇ ਵੀ ਬਾਈ ਤੁਸੀਂ ਘੰਟੀ ਕਰਕੇ ਕਰ ਸਕਦੇ ਹੋ ਜੀ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਲਓ ਜੀ, ਆਹ ਮੱਝ ਦਾ ਵੀ ਕਰ ਲਿਓ ਤੋਰਾ ਤਾਰਾ ਚੈੱਕ ਹਨਾ। ਇੱਕ ਵਾਰੀ ਬਾਈ ਆਪਾਂ ਨੂੰ ਤੋਰ ਕੇ ਮੱਝ ਨੂੰ ਦਿਖਾ ਰਿਹਾ ਤੇ ਬਾਕੀ ਡਿਟੇਲ ਆਪਾਂ ਕਰਾਂਗੇ ਬਾਈ ਦੇ ਨਾਲ ਗੱਲਬਾਤ। ਮਾਰ ਲਓ ਨਜ਼ਰ ਜੀ ਚਾਰ ਸਪੇਰੇ ਹਨਾ।
ਹਾਂਜੀ।
ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਮੋਟੇ ਥਣ ਨੇ, ਵਧੀਆ ਬਿੱਥੀ ਦੇ ਥਣ ਨੇਗੇ, ਕੂਲੇ ਪਿੰਡੇ ਦੀ, ਪਤਲੇ ਪਿੰਡੇ ਦੀ ਝੋਟੀ ਆ। ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਚਾਰ ਸਪੇਰੋਂ ਪਸ਼ੂ ਨੂੰ ਤੁਹਾਨੂੰ ਦਿਖਾ ਦਿੰਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਅੱਠ ਦਿਨਾਂ ਦੀ ਸੂਈ ਹੈ ਜੀ।
ਅੱਠ ਦਿਨਾਂ ਦੀ ਜੀ।
ਹਾਂਜੀ, ਮਗਰ ਕੱਟੀ ਹੈ ਜੀ।
ਕੀ ਹੈ ਜੀ ਮਗਰ ਹੁਣ? ਕੱਟੀ।
ਹਾਂਜੀ।
ਕਿੰਨਾ ਦੁੱਧ ਆ ਜੀ ਇਹਦਾ?
ਦੁੱਧ ਥੱਲੇ ਹੈਗਾ ਜੀ ਚੌਦਾਂ ਕਿਲੋ। ਹਾਂ ਹਾਂਜੀ, ਤਿਆਰ ਹੈ।
ਚੌਦਾਂ ਕਿਲੋ ਤਿਆਰ ਹੈ ਪੱਕਾ? ਕੀ ਡਿਟੇਲ ਆ ਬਾਈ ਇਹਦੇ, ਮ- ਮੁੱਲ ਦੀ ਗੱਲ ਕਰੀਏ ਆਪਾਂ?
ਮੁੱਲ ਤਾਂ ਇਹਦਾ ਪੱਚੀ ਕਰਾ ਲਿਆ, ਤੀਹ ਕਰਾ ਲਿਆ, ਦੇਣੀ ਇੱਕ ਪੰਦਰਾਂ ਦੀ ਹੈ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਛੱਡਣੀ ਆ, ਮੁੱਲ ਜਿੰਨਾ ਮਰਜ਼ੀ ਕਰੀਏ ਜੀ।
ਹਾਂ, ਮੁੱਲ ਆ ਜਿੰਨਾ ਮਰਜ਼ੀ ਕਰਾ ਲਓ।
ਕਿਹੜਾ ਪਿੰਡ ਦੱਸਿਆ ਜੀ ਆਪਣਾ?
ਫਰਵਾਹੀ, ਫਰਵਾਹੀ ਬਰਨਾਲੇ ਕੋਲ ਹੀ ਹੈ ਜੀ।
ਫਰਵਾਹੀ ਹੈ ਨਾ, ਬਰਨਾਲੇ ਦੇ ਨਾਲ ਆ ਜੀ ਫਰਵਾਹੀ।
ਹਾਂਜੀ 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 ਹਾਂ, ਚੌਥੇ ਸੂਏ ਹੈ, ਗੋਲ ਸਿੰਗ ਦੀ ਹੈ।
ਤੇ ਚੌਥੇ ਸੂਏ ਦੀ ਝੋਟੀ ਹੈ, ਪੂਰੀ ਵਧੀਆ ਡਿਟੇਲ ਤਸੱਲੀ ਨਾਲ ਬਾਈ ਨੇ ਸਾਰੀ ਤੁਹਾਨੂੰ ਦੱਸਤੀ ਹੈ।
ਹਾਂ ਹਾਂਜੀ ਹਾਂ, ਇੱਕ ਹਫ਼ਤੇ ਦੀ ਸੂਈ ਵੀ ਹੈ, ਤਾਜੀ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ, ਨੰਬਰ ਦੀ ਆਪਾਂ ਗੱਲ ਕਰੀਏ ਜੀ?
ਨੰਬਰ ਜੀ ਅਠਾਨਵੇਂ ਸੱਤ ਸੌ ਬਾਈ ਨੜਿਨਵੇਂ ਦੋ ਸੌ ਅੱਸੀ।
ਅਠਾਨਵੇਂ ਸੱਤ ਸੌ ਬਾਈ ਨੜਿਨਵੇਂ ਦੋ ਸੌ ਅੱਸੀ ਬਾਈ ਦਾ ਨੰਬਰ ਹੈ।
ਹਾਂਜੀ ਹਾਂਜੀ
ਕਰ ਲਿਓ ਕੰਟੈਕਟ। ਜਿਹਨੂੰ ਘਰ ਵਾਲੀ ਘਰ ਹੀ ਹੈ ਜੀ ਇਹ, ਘਰ ਦੀ ਮੱਝ ਹੈ ਜੀ ਹਨਾ।
ਹਾਂ, ਘਰ ਦੀ ਮੈਂ ਜੀ। ਹਾਂਜੀ ਹਾਂ,
ਤੇ ਜਿਹਨੂੰ ਇਸ ਤਰ੍ਹਾਂ ਦਾ ਪਸ਼ੂ ਚਾਹੀਦਾ ਹੁੰਦਾ ਬਾਈ, ਜਰੂਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਾਕੀ ਨੰਬਰ ਨੰਬਰ ਲਾ ਲਿਆ ਕਰੋ ਬਾਈ ਦੇ ਨਾਲ। ਜਿਹੜਾ ਕੋਈ ਵੀਡੀਓ ਨੂੰ ਦੇਖ ਕੇ ਕਿਸੇ ਕੋਲੇ ਮੱਝ ਖਰੀਦਣ ਜਾਂਦਾ ਹੈ ਬਾਈ, ਚੈਨਲ ਜਰੂਰ ਦੱਸ ਦਿਆ ਕਰੋ ਵੀ ਇਸ ਚੈਨਲ ਦੀ ਵੀਡੀਓ ਦੇਖ ਕੇ ਅਸੀਂ ਆਏ ਆਂਗੇ। ਸਾਡਾ ਇਹਦੇ ਨਾਲ ਥੋੜਾ ਜਿਹਾ ਹੌਸਲਾ ਵਧਾਈ ਹੋ ਜਾਂਦਾ ਹੈ ਨਾ ਜੀ।
ਗੱਲ ਸਹੀ ਹੈ।
ਧੰਨਵਾਦ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਲਓ ਜੀ ਦੋਸਤੋ, ਮੰਡੀ ਦੇ ਵਿੱਚ ਮੱਝਾਂ ਦਿਖਾਉਂਦੇ ਤੁਹਾਨੂੰ, ਐਚ ਐਫ ਦੀਆਂ ਗਾਹਾਂ ਵੀ ਗਾਵਾਂ ਵੀ ਦਿਖਾਉਂਦੇ ਹਨਾ। ਇੱਕ ਅੱਜ ਆਹ ਤੁਹਾਨੂੰ ਗਾਂ ਦਿਖਾ ਰਹੇ ਹਾਂ, ਸਾਹੀਵਾਲ ਗਾਂ ਹਨਾ। ਤੇ ਸਾਹੀ ਹੋਰ ਵੀ ਕੁਝ ਕਹਿੰਦੇ ਹੋਣਗੇ, ਮੈਂ ਪਰ ਤੁਹਾਨੂੰ ਦਿਖਾ ਰਿਹਾ। ਕਹਿੰਦੇ ਵੀ ਇਹ ਗਾਂ ਦਾ ਦੁੱਧ ਨਾ ਰਾਜੇ ਮਹਾਰਾਜੇ ਦੁੱਧ ਪੀਂਦੇ ਹੁੰਦੇ ਸੀਗੇ, ਤੇ ਤਾਂ ਕਰਕੇ ਇਹਨੂੰ ਸਾਹੀ ਕਿਹਾ ਗਿਆ ਹਨਾ। ਰਾਜੇ ਮਹਾਰਾਜੇ ਦੇਸੀ ਗਾਵਾਂ ਦਾ ਤਾਂ ਇਹ ਗਾਵਾਂ ਦਾ ਦੁੱਧ ਪੀਂਦੇ ਸੀ, ਬਹੁਤ ਚੰਗਾ ਦੁੱਧ ਹੁੰਦਾ ਗਾ। ਕਹਿਣ ਤੇ ਸੁਣਨ 'ਚ ਗੱਲ ਆਈ ਆ ਬਾਈ ਇਹ, ਬਾਕੀ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਇਹ ਖੜੀ ਸੀ ਧਨੌਲੇ ਮੰਡੀ ਦੇ ਵਿੱਚ ਗਾਂ ਹਨਾ, ਚਾਰ ਸਪੇਰਾ ਲਾਲ ਰੰਗ ਦੀ ਗਾਂ ਕੀ ਤੁਹਾਨੂੰ ਦਿਖਾ ਰਹੇ ਹੈਗੇ ਇਹਦਾ ਹਨਾ। ਬਾਕੀ ਡਿਟੇਲ ਬਾਈ ਦੇ ਨਾਲ ਆਪਾਂ ਗੱਲਬਾਤ ਵੀ ਕਰ ਲਾਂਗੇ। ਇੱਕ ਵਾਰੀ ਚਾਰ ਸਪੇਰਾ ਤੁਸੀਂ ਕਰ ਲਓ ਚੈੱਕ ਗਾਂ ਦਾ, ਥਣ ਲੇਵਾ ਮੂੰਹ ਮੱਥਾ ਚੈੱਕ ਕਰ ਲਓ। ਸ਼ਾਹੀ ਗਾਂ ਕਿਹਾ ਜਾਂਦਾ ਇਹਨੂੰ, ਜਿਹਦਾ ਦੁੱਧ ਰਾਜੇ ਮਹਾਰਾਜੇ ਪੀਂਦੇ ਸੀਗੇ। ਬਾਈ ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਸਾਹੋ ਕੇ ਜੀ।
ਸਾਹੋ ਕੇ। ਅੱਛਾ ਬਾਈ ਜੀ, ਆਪਾਂ ਗਾਂ ਦੀ ਗੱਲ ਕਰੀਏ, ਕੀ ਡਿਟੇਲ ਹੈ ਜੀ ਇਹਦੀ? ਕਿੰਨਾ ਟਾਈਮ ਰਹਿੰਦਾ ਇਹਦਾ ਸੂਣ ਦਾ?
ਇਹਦੇ ਦਸ ਕੁ ਦਿਨ ਰਹਿੰਦੇ ਨੇ ਜੀ।
ਦਸ ਕੁ ਦਿਨ ਰਹਿੰਦੇ ਨੇ ਸੂਣ ਦੇ। ਦੁੱਧ ਦੱਧ ਬਾਈ ਕਿੰਨਾ ਕੁ ਹੁੰਦਾ ਇਹਦਾ?
ਪਹਿਲਣ ਦਾ ਰਿਕਾਰਡ ਇਹਦਾ ਸਤਾਰਾਂ ਅਠਾਰਾਂ ਲੀਟਰ ਦਾ ਹੈ।
ਇਹ ਹੁਣ ਦੂਜੇ ਸੂਏ ਸੂਗੀ?
ਹੁਣ ਦੂਜੇ ਸੂਗੀ।
ਦੂਜੇ ਸੂਏ ਸੂਗੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਣ ਦਾ ਰਿਕਾਰਡ ਰਿਹਾ।
ਹਾਂਜੀ।
ਠੀਕ ਹੈ, ਹੁਣ ਵਧਣ ਦੀ ਉਮੀਦ ਹੈਗੀ ਹੈ?
ਹਾਂਜੀ, ਹੁਣ ਵੀਹ ਪਲੱਸ ਕੱਢੂ ਜੀ।
ਵੀਹ ਪਲੱਸ ਦੇ ਹੈਗੀ ਆ ਉਮੀਦ ਆਪਾਂ ਨੂੰ, ਹਨਾ?
ਹਾਂਜੀ।
ਅੱਛਾ, ਕੀ ਡਿਮਾਂਡ ਰੱਖਦੀ ਜੀ ਆਪਾਂ ਇਹਦੀ?
ਸੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ।
ਸੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਆਪਾਂ ਇਹਦਾ, ਹਨਾ?
ਹਾਂਜੀ।
ਠੀਕ ਹੈ ਜੀ, ਦੇਣ ਲੈਣ ਹੋ ਜੂ ਮਾਨਤਾਨ ਮੌਕੇ ਤੇ ਜਾਣੀ ਕਿ।
ਵੀ ਮੌਕੇ ਤੇ ਹੋ ਜੂ ਜੀ। ਸੱਠ ਸੱਠ ਹਜ਼ਾਰ ਰੁਪਇਆ ਲਾ ਰਹੇ ਨੇ ਜੀ।
ਓਕੇ ਓਕੇ ਓਕੇ। ਅੱਛਾ, ਨੰਬਰ ਵਗੈਰਾ ਜੀ ਆਪਣਾ ਕੋਈ?
ਤਿਹੱਤਰ ਚਾਰ ਸੌ ਸੱਤ
ਤਿਹੱਤਰ ਚਾਰ ਸੌ ਸੱਤ ਨੱਬੇ ਅੱਠ ਇਕਵੰਜਾ ਬਾਈ ਦਾ ਨੰਬਰ ਹੈ ਜੀ, ਕਰ ਲਿਓ ਗੱਲਬਾਤ।
ਨੱਬੇ ਅੱਠ ਇਕਵੰਜਾ।
ਲੋਕਲ ਹੀ ਨੇ ਬਾਈ ਇੱਥੋਂ ਦੇ। ਜੇ ਕੋਈ ਇਸ ਤਰ੍ਹਾਂ ਦੀ ਸ਼ਾਹੀ ਗਾਂ ਖਰੀਦਣ ਦਾ ਚਾਹਵਾਨ ਹੋਇਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਧਨੌਲਾ ਮੰਡੀ ਦੇ ਵਿੱਚ ਇੱਕ ਆ ਗੁੰਦਮੇ ਜਿਹੇ ਸਰੀਰ ਦੀ ਝੋਟੀ ਦਿਖਾਉਂਦੇ ਆ ਤੁਹਾਨੂੰ, ਹਨਾ? ਵਧੀਆ ਗੁੰਦਮੇ ਜਿਹੇ ਸਰੀਰ ਦੀ ਝੋਟੀ ਤੁਹਾਨੂੰ ਦਿਖਾਉਂਦੇ ਆ। ਥਣ ਲੇਵਾ ਚੈੱਕ ਕਰ ਲਓ, ਬਿੱਥੀ ਦੇ ਥਣ ਨੇ ਕੀ ਸਿਰੇ, ਹਨਾ? ਸਾਡਾ ਫਰਜ਼ ਹੁੰਦਾ ਚਾਰ ਸਫੇਰੋਂ ਕੋਈ ਵੀ ਪਸ਼ੂ ਨੂੰ ਦਿਖਾਉਣਾ। ਆ ਬੱਚਾ ਇਹਦਾ ਹੀ ਆ?
ਹਾਂ ਜੀ, ਇਸੇ ਦਾ ਜੀ।
ਆ ਬੱਚਾ ਹੈ ਮਗਰ ਕੱਟਾ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸੂਈ ਹੋ ਗਈ ਜੀ ਪੰਜ ਮਹੀਨੇ।
ਪੰਜ ਮਹੀਨੇ। ਗੱਭਣਾ ਕਿੰਨੇ?
ਹਾਂਜੀ, ਤਿੰਨ ਤਿੰਨ ਮਹੀਨੇ ਚੈੱਕ ਪਾਸ।
ਚੈੱਕ ਪਾਸ ਆ, ਤਿੰਨ ਮਹੀਨਿਆਂ ਦੀ ਗੱਭਣ ਹੈ।
ਹਾਂ ਹਾਂ, ਹੁਣ ਅੱਠ ਕਿਲੋ ਦੁੱਧ ਆ।
ਹੁਣ ਦੁੱਧ ਬਾਈ ਕਿੰਨਾ ਕਹਿੰਦਾ? ਅੱਠ ਕਿਲੋ ਹੈਗਾ ਹੁਣ?
ਹਾਂ ਹਾਂ, ਪੂਰਾ ਮਹੀਨੇ ਸੂਈ ਹੋਈ।
ਪੰਜ ਮਹੀਨੇ ਹੋ ਗਏ ਸੂਈ ਨੂੰ। ਆ ਮਗਰ ਇਹਦਾ ਕੱਟਾ, ਅੱਠ ਕਿਲੋ ਬਾਈ ਦੁੱਧ ਕਹਿੰਦਾ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਕੂਲੇ ਪਿੰਡੇ ਦੀ ਝੋਟੀ ਹੈ। ਕਿੰਨੇ ਸੂਏ ਦੀ ਹੈ ਬਾਈ ਇਹ?
ਇਹ ਬਾਈ ਪਹਿਲਣਾ।
ਪਹਿਲੇ ਸੂਏ ਦੀ, ਹੁਣ ਦੂਜੇ ਸੂਗੀ।
ਹਾਂਜੀ ਹਾਂਜੀ,
ਦੂਜੇ ਸੂਏ ਸੂਣਾ ਜੀ ਹੁਣ ਇਹਨੇ, ਤੇ ਗੱਭਣ ਹੈਗੀ, ਤਸੱਲੀ ਆ ਬਾਈ ਕਹਿੰਦਾ ਵੀ ਚੈੱਕ ਕਰਾ ਕੇ ਦੇਵਾਂਗੇ, ਹਨਾ?
ਹਾਂ, ਪੂ- ਪੂਰੀ ਸਦੀ ਆ ਹੈ।
ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਆ ਆਪਣਾ?
ਪਿੰਡ ਅਗਰਾਹਾਂ।
ਅਗਰਾਹਾਂ।
ਹਾਂ,
ਅਗਰਾਹਾਂ ਤੋਂ ਆਇਆ ਬਾਈ। ਕੀ ਡਿਮਾਂਡ ਰੱਖੀ ਆ ਬਾਈ ਇਹਦੀ ਆਪਾਂ?
ਡਿਮਾਂਡ ਤਾਂ ਵੀਰੇ ਰੱਖੀ ਹੈਗੀ ਇਹਦੀ ਨੱਬੇ ਹਜ਼ਾਰ ਰੁਪਿਆ।
ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖਤੀ।
ਛੱਡਣੀ ਹਾਂ ਨਾ ਪਚਾਸੀ ਦੀ ਦੇ ਦਾਂਗੇ।
ਹਾਂ, ਪਚਾਸੀ ਹਜ਼ਾਰ ਤੱਕ ਛੱਡ ਦਾਂਗੇ।
ਹਾਂ, ਪਚਾਸੀ ਤੱਕ ਜਮਾ ਛੱਡ ਦਾਂਗੇ।
ਕੋਈ ਨੰਬਰ ਵਗੈਰਾ ਆਪਣਾ?
ਹਾਂ, ਚੁਰਾਸੀ ਤਿੰਨ ਸੌ ਸਤੱਤਰ ਉਨੱਤੀ ਦੋ ਸੌ ਇਕਤਾਲੀ।
ਚੁਰਾਸੀ ਤਿੰਨ ਸੌ ਸਤੱਤਰ ਉਨੱਤੀ ਦੋ ਸੌ ਇਕਤਾਲੀ ਇਹ ਆ ਬਾਈ ਦਾ ਨੰਬਰ, ਕਰ ਲਿਓ ਜੀ ਕੰਟੈਕਟ।
ਸਤੱਤਰ ਉਨੱਤੀ ਦੋ ਸੌ ਇਕਤਾਲੀ। ਹਾਂ।
ਧਨੌਲਾ ਮੰਡੀ ਵਿੱਚ ਆਪਾਂ ਖੜੇ ਆ। ਲਓ ਜੀ, ਵੀਡੀਓ ਦੇ ਵਿੱਚ ਹਰ ਇੱਕ ਪ੍ਰਕਾਰ ਦਾ ਬੰਦਾ ਜੁੜਿਆ ਹੁੰਦਾ ਹਨਾ, ਚੰਗੇ ਪਸ਼ੂ ਲੈਣ ਵਾਲਾ ਵੀ, ਮਾੜੇ ਵਾਲਾ ਵੀ। ਤਕੜੇ ਵੀ ਦਿਖਾਉਂਦੇ ਆ ਤੁਹਾਨੂੰ, ਮਾੜੇ ਵੀ ਦਿਖਾਉਂਦੇ ਆ। ਬੱਚੇ ਤੇ ਵੀ ਮਾਰ ਲਓ ਨਜ਼ਰ। ਬੱਚਾ ਕੀ ਆ ਬਾਈ, ਕੱਟਾ ਕੱਟੀ ਆ? ਮਗਰ ਹੈ ਕੱਟਾ। ਆ ਝੋਟੀ ਨੂੰ ਕਰ ਲਓ ਚੈੱਕ ਤੁਸੀਂ, ਤੇ ਗੰਜ ਦੀ ਗੱਲ ਨਾ ਕਰਿਓ, ਥੋੜਾ ਜਿਹਾ ਗੰਜ ਪਿਆ ਪਿਆ ਹੈਗਾ ਸਿਰ 'ਚ। ਤੇ ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਲੇਵਾ ਚੈੱਕ ਕਰ ਸਕਦੇ ਹੋਗੇ। ਦੁੱਧ ਬਾਈ ਕਹਿੰਦਾ ਵੀ ਤੇਰਾਂ ਲੀਟਰ ਦੁੱਧ ਆ, ਮਹੀਨਾ ਹੋਇਆ ਸੂਈ ਨੂੰ, ਹਨਾ? ਇੱਕ ਮਹੀਨਾ ਹੋਇਆ ਸੂਈ ਨੂੰ, ਤੇਰਾਂ ਲੀਟਰ ਦੁੱਧ ਕਹਿੰਦਾ। ਲੌਂਗੋਵਾਲ ਤੋਂ ਆਇਆ ਬਾਈ, ਧਨੌਲਾ ਮੰਡੀ ਵਿੱਚ ਖੜਾ। ਚਾਰ ਸਪੀਰਾ ਕਰ ਲਓ ਚੈੱਕ, ਕਿਉਂਕਿ ਹਰ ਇੱਕ ਵਰਗ ਦਾ ਆਪਣੇ ਚੈਨਲ ਦੇ ਨਾਲ ਬੰਦਾ ਜੁੜਿਆ ਹੁੰਦਾ, ਵਪਾਰੀ ਵੀਰ ਵੀ, ਕਿਸਾਨ ਵੀਰ ਵੀ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਪਸ਼ੂ ਦਿਖਾਉਂਦੇ ਆ ਜੀ ਵੀਡੀਓ ਦੇ ਵਿੱਚ। ਨੱਬੇ ਹਜ਼ਾਰ ਰੁਪਿਆ, ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਦੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ, ਹਨਾ? ਲਓ ਜੀ, ਆਹ ਇੱਕ ਐਚ ਐਫ ਦੀ ਗਾਂ ਦਿਖਾਉਂਦੇ ਆ ਤੁਹਾਨੂੰ, ਹਨਾ? ਥਣ ਲੇਵਾ ਵਗੈਰਾ ਚੈੱਕ ਕਰ ਸਕਦੇ ਹੋ, ਐਖੜ ਉਖੜ ਲੱਗਿਆ ਹੁੰਦਾ ਹਨਾ ਊਂ ਤਾਂ, ਤੇ ਦੁੱਧ ਡਿੱਗ ਰਿਹਾ ਥੱਲੇ। ਬਾਕੀ ਚਾਰ ਸਪੇਰਾ ਗਾਂ ਦਾ ਤੁਸੀਂ ਚੈੱਕ ਕਰ ਲਓ, ਤੇ ਜਿਹੜੀ ਆ ਗਾਂ ਤੁਹਾਨੂੰ ਦਿਖਾਈ ਆ, ਇਹਦੇ ਡਿਟੇਲ ਦੀ ਬਾਈ ਦੇ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ?
ਬਰਨਾਲਾ ਜੀ।
ਬਰਨਾਲਾ।
ਹਾਂਜੀ।
ਕਿੰਨਾ ਦੁੱਧ ਆ ਬਾਈ ਗਾਂ ਥੱਲੇ?
ਗਾਂ ਥੱਲੇ ਹੈਗਾ ਜੀ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਹਾਂਜੀ।
ਬੱਚਾ?
ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ। ਹੁਣ ਕੋਈ ਚੋਣ ਚਾਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ?
ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਕੀ ਡਿਮਾਂਡ ਰੱਖੀ ਆ ਬਾਈ ਇਹਦੀ ਆਪਾਂ?
ਦੁਬਾਰੇ ਦਾ ਪੰਤਾਲੀ ਹਜ਼ਾਰ ਆ ਜੀ।
ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਵੀ ਆ।
ਹਾਂਜੀ।
ਉਨਾਸੀ ਛਿਆਸੀ ਸਤੱਤਰ ਬਿਆਸੀ ਬਵੰਜਾ ਇਹ ਨੰਬਰ ਹੈ ਜੀ ਬਾਈਆਂ ਦਾ, ਕਰ ਲਿਓ ਕੰਟੈਕਟ।
ਛਿਆਸੀ ਸੱਤਰ ਬਿਆਸੀ ਬਵੰਜਾ।
ਠੀਕ ਹੈ।
ਧੰਨਵਾਦ। ਲੋ ਜੀ, ਆਹ ਮੱਝਾਂ ਵੀ ਤੁਹਾਨੂੰ ਕਰਵਾਉਣੇ ਆ ਚੈੱਕ ਹਨਾ। ਆ ਗਿਆ ਇਹਦਾ ਮਗਰ ਬੱਚਾ ਕੱਟਾਗਾ ਤੇ ਮੱਝ ਨੂੰ ਇੱਕ ਵਾਰੀ ਚਾਰ ਸਪੀਰੋ ਚੈੱਕ ਕਰ ਲਓ, ਥਣ ਲੇਵਾ ਹਨਾ। ਬਾਕੀ ਡਿਟੇਲ ਇਹਨਾਂ ਦੀ ਬਾਈ ਦੇ ਨਾਲ ਗੱਲਬਾਤ ਕਰਾਂਗੇ ਆਪਾਂ। ਇੱਕ ਵਾਰੀ ਤੁਸੀਂ ਚਾਰ ਸਪੀਰੋ ਮੱਝ ਨੂੰ ਚੈੱਕ ਕਰ ਲਓ, ਇਸ ਤਰ੍ਹਾਂ ਦੀ ਇਹਦੀ ਬਣਾਵਟ ਹੈ ਮੱਝ ਦੀ ਹਨਾ। ਅੱਛਾ ਬਾਈ, ਇਹ ਆਪਾਂ ਮੱਝ ਦੀ ਗੱਲ ਕਰੀਏ, ਕੀ ਡਿਟੇਲ ਹੈ ਜਿਹਦੀ, ਕਿੰਨਾ ਦੁੱਧ ਆ, ਕੀ ਰੇਟ ਹੈ ਇਹਦਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਆ, ਵੀਹ ਪੱਚੀ ਦਿਨ ਹੋ ਗਏ ਸੂਈ ਨੂੰ।
ਵੀਹ ਪੱਚੀ ਦਿਨਾਂ ਦੀ ਸੂਈ ਆ। ਹੂੰ।
ਤੇ ਕੀ ਮੁੱਲ ਬਾੜੀ ਕਰਿਆ ਇਹਦੇ ਫਿਰ?
ਨੱਬੇ ਹਜ਼ਾਰ।
ਨੱਬੇ ਹਜ਼ਾਰ ਰੁਪਿਆ। ਮਾਨਤਾ ਨਾ ਹੋ ਜੂ ਮੌਕੇ ਤੇ।
ਹੋ ਜੂ ਮੌਕੇ।
ਕਿਹੜਾ ਪਿੰਡ ਆ ਬਾਈ ਦਾ?
ਕੋਟੜਾ ਕਲਾਂ।
ਕੋਤੜਾ ਕਲਾਂ ਹਨਾ।
ਕਲਾਂ।
ਨੰਬਰ ਵਗੈਰਾ ਕੋਈ?
ਇਕਿਆਸੀ ਚਾਰ ਸੌ ਚੌਂਹਠ।
ਇਕਿਆਸੀ ਚਾਰ ਸੌ ਇਕਾਹਠ ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਸੈਂਤੀ ਇੱਕੀ ਇਹ ਆ ਬਾਈ ਦਾ ਨੰਬਰ ਹਨਾ।
ਚੌਂਹਠ। ਜ਼ੀਰੋ ਸੈਂਤੀ ਇੱਕੀ। ਇੱਕੀ।
ਇੱਕ ਆਹ ਝੋਟੀ ਹੈ ਜੀ, ਇਹਨੂੰ ਵੀ ਤੁਸੀਂ ਚੈੱਕ ਕਰ ਲਓ, ਸਿੰਗ ਸੁੰਗ ਦੇਖ ਲਿਓ, ਇੱਕ ਪਾਸੇ ਦਾ ਪੋਪਲਾ ਸਿੰਗ ਦਾ ਲਿਖਿਆ ਹੋਇਆ ਹਨਾ। ਬਾਕੀ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਚਾਰ ਸਪੀਰੋ ਮਾਦਰੇ ਗਾਦੀ ਕੂਲੇ ਪਿੰਡੇ ਦੀ, ਥਣ ਲੇਵਾ ਵੀ ਤੁਹਾਨੂੰ ਦਿਖਾ ਦਿੰਦੇ ਨਾ, ਚੈੱਕ ਕਰਵਾ ਦਿੰਦੇ, ਮਾਰ ਲਓ ਨਜ਼ਰ ਚਾਰ ਸਪੀਰੋ। ਬਾਕੀ ਇਹਦੀ ਵੀ ਡਿਟੇਲ ਦੀ ਆਪਾਂ ਕਰਦੇ ਹਾਂ ਗੱਲਬਾਤ ਬਾਤ ਬਾਈ ਨਾਲ। ਤੇ ਇਹਦਾ ਵੀ ਬੱਚਾ ਤੁਸੀਂ ਚੈੱਕ ਕਰ ਸਕਦੇ ਹੋ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਮਗਰ ਹੈ ਕੱਟੀ ਹੈ ਨਾ, ਮਗਰ ਹੈ ਕੱਟੀ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਇਹਦਾ ਦੁੱਧ ਕਿੰਨਾ ਹੈਗਾ?
ਇਹਦਾ ਦੁੱਧ ਹੈਗਾ ਜੀ ਬਸ ਚੌਦਾਂ ਲੀਟਰ।
ਚੌਦਾਂ ਲੀਟਰ ਹੈਗਾ ਕਿ ਊਈਂ ਤੱਕ ਜੇ ਨਾਲ ਹੀ ਹੈ?
ਨਾ ਹੈਗਾ।
ਹੈਗਾ ਪੱਕਾ? ਠੀਕ ਆ, ਚੌਦਾਂ ਲੀਟਰ ਦੁੱਧ ਆ। ਇਹਦੀ ਕੀ ਡਿਮਾਂਡ ਕਰਤੀ?
ਇਹਦੀ ਇੱਕ ਪੱਚੀ।
ਇੱਕ ਇੱਕ ਲੱਖ ਪੱਚੀ ਹਜ਼ਾਰ ਰੁਪਿਆ।
ਪੱਚੀ।
ਠੀਕ ਹੈ। ਛੱਡਣੀ ਕਿੱਥੇ ਤੱਕ ਹੈ?
ਛੱਡ ਦਾਂਗੇ ਇੱਕ ਵੀਹ ਤੱਕ।
ਇੱਕ ਵੀਹ ਤੱਕ, ਇੱਕ ਪੱਚੀ, ਪੰਜ ਹਜ਼ਾਰ ਰੁਪਿਆ ਛੋਟ ਕਰੋਗੇ।
ਹਾਂ।
ਠੀਕ ਆ, ਨੰਬਰ ਤੁਹਾਡਾ ਉਹੀ ਹੈ ਹਨਾ।
ਹਾਂ।
ਤੇ ਆਹ ਵੀ ਦੇਖ ਸਕਦੇ ਹੋ ਜੀ ਤੁਸੀਂ ਝੋਟੀ। ਬਾਕੀ ਬਾਈ ਤੁਸੀਂ ਆਪ ਚੈੱਕ ਕਰ ਸਕਦੇ ਹੋ ਹਨਾ, ਜਦੋਂ ਕੋਈ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਪਸ਼ੂ ਕਿਸੇ ਵੀ ਵਪਾਰੀ ਤੋਂ ਜਾਂ ਕਿਸੇ ਦੇ ਘਰੋਂ ਵੀ ਖਰੀਦੋ, ਤੁਸੀਂ ਦੁੱਧ ਬਾਅਦ ਆਪਦਾ ਚੈੱਕ ਕਰਕੇ ਲਿਜਾ ਸਕਦੇ ਹੋ। ਸਾਡਾ ਫਰਜ਼ ਹੁੰਦਾ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਨੂੰ ਚਾਰ ਸਪੇਰੋ ਚੈੱਕ ਕਰਾਉਣ ਦਾ। ਹੁਣ ਆਪਾਂ ਖੜੇ ਸੀਗੇ ਜੀ ਧਨੌਲੇ ਮੰਡੀ ਦੇ ਵਿੱਚ ਹਨਾ। ਧੰਨਵਾਦ ਆ ਜੀ। ਲਓ ਜੀ, ਧਨੌਲਾ ਮੰਡੀ ਦੇ ਵਿੱਚ ਤੁਹਾਨੂੰ ਆਹ ਗਾਵਾਂ ਦਿਖਾਉਂਦੇ ਹਨਾ। ਚਿੱਟੇ ਰੰਗ ਦੀ ਗਾਂ ਕੀ ਵਧੀਆ ਐਚ ਐਫ ਦੇ ਵਿੱਚ ਹੀ ਆਉਂਦੀ ਹੈ ਇਹ। ਚਾਰ ਸਪੇਰਾ ਗਾਂ ਦਾ ਚੈੱਕ ਕਰ ਲਓ ਨਾ, ਵਧੀਆ ਸੋਹਣੀ ਸੁਨੱਖੀ ਕੱਦਾਵਰ ਗਾਂ ਗੀ, ਚਿੱਟੇ ਰੰਗ ਦੀ ਹੈ ਹਨਾ। ਤੇ ਬਾਕੀ ਡਿਟੇਲ ਆਪਾਂ ਉਦੋਂ ਬਾਅਦ ਚ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਇੱਕ ਵਾਰੀ ਚਾਰ ਸਪੇਰਾ ਤੁਸੀਂ ਚੈੱਕ ਕਰ ਲਓ ਹਨਾ ਗਾਂ ਦਾ। ਆਹ ਗਾ ਇਹਦਾ ਬੱਚਾ ਹਨਾ।
ਆਹ ਬੱਚੇ ਦਾ, ਆਹੀ ਹੈ ਬੱਚੇ ਦਾ ਮਗਰ ਹੈ ਬੱਸੀ, ਚੈੱਕ ਕਰ ਸਕਦੇ ਹੋ। ਡਿਟੇਲ ਇਹਦੀ ਕਰਦੇ ਆ ਬਾਈ ਦੇ ਨਾਲ ਗੱਲਬਾਤ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆਪਣਾ?
ਅਸਪਾਲ ਕਲਾਂ ਵੀਰੇ।
ਅਸਪਾਲ ਕਲਾਂ। ਤੇ ਬਾਈ ਆਪਾਂ ਗਾਂ ਦੀ ਗੱਲ ਕਰੀਏ, ਇਹਦਾ ਦੁੱਧ ਕਿੰਨਾ ਗਾ, ਮੁੱਲ ਕਿੰਨਾ ਗਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਕਿਵੇਂ ਸੂਏ ਆ?
ਵੀਹ ਕਿਲੋ ਦੁੱਧ ਹੈ ਬਈ, ਪਹਿਲੇ ਸੂਏ ਆ ਇਹ, ਮੂੰਹੋਂ ਚਾਰ ਦੰਦ ਹੈ, ਡੈਨਮਾਰਕ ਚਾਲੀ ਇੱਕ ਸੋਨੀ ਦੀ ਬੱਸੀ ਹੈ ਮਗਰ, ਤੇ ਵੀਹ ਕਿਲੋ ਦੁੱਧ ਹੈਗਾ।
ਠੀਕ ਹੈ ਜੀ, ਵੀਹ ਕਿਲੋ ਦੁੱਧ ਆ।
ਹਾਂ,
ਕੀ ਡਿਮਾਂਡ ਰੱਖੀ ਹੈ ਜੀ ਇਹਦੀ ਆਪਾਂ?
ਇਹਦਾ ਬਈ ਇੱਕ ਵੀਹ ਕਰ ਦਿਆਂਗੇ, ਮੰਨ ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਰੁਪਏ ਤੱਕ ਛੱਡ ਦਾਂਗੇ ਹਨਾ।
ਹਾਂ, ਛੱਡ ਦਾਂਗੇ।
ਤੇ ਕੋਈ ਨੰਬਰ ਵਗੈਰਾ ਬਾਈ ਆਪਣਾ?
ਅਠਾਨਵੇਂ ਇੱਕ ਤਰਵੰਜਾ ਜੀ ਦਸ ਛੇ ਸੌ ਉਨਤਾਲੀ, ਇੱਕ ਤਰਵੰਜਾ ਦਸ ਛੇ ਸੌ ਉਨਤਾਲੀ ਬਈ।
ਅਠਾਨਵੇਂ ਦਸ ਛੇ ਸੌ ਉਨਤਾਲੀ, ਠੀਕ ਆ। ਇਹ ਆ ਬਾਈ ਦਾ ਨੰਬਰ ਜੀ, ਕਰ ਲਿਓ ਸੰਪਰਕ। ਇੱਕ ਤੁਹਾਨੂੰ ਹੋਰ ਦਿਖਾਉਣੇ ਹੈਗੇ ਗਾਂ। ਤੁਸੀਂ ਇੱਕ ਆਹ ਗਾਂ ਨੂੰ ਵੀ ਚੈੱਕ ਕਰ ਲਓ ਜੀ, ਦਸ ਟਾਇਰੇ ਟਰਾਲੇ ਜਿੱਡੀ ਗਾਂ। ਤੇ ਆਹ ਗਾ ਇਹਦਾ ਮਗਰ ਬੱਚਾ। ਬੱਚਾ ਕੀ ਆ ਬਾਈ?
ਬੱਸਾ ਵੀਰੇ।
ਮਗਰ ਹੈ ਬੱਸਾ ਹਨਾ। ਇਹ ਵੀ ਐਚ ਐਫ ਦੇ ਵਿੱਚ ਹੀ ਆਉਂਦੀ ਹੈ ਹਨਾ, ਐਚ ਐਫ ਦੀ ਗਾਂ।
ਅੱਛਾ, ਹਾਂ ਬਈ।
ਪੁੜਾ ਇੱਕ ਵਾਰੀ ਤੁਸੀਂ ਥਣ ਲੇਵਾ ਗਾਂ ਦਾ ਜ਼ਰੂਰ ਚੈੱਕ ਕਰ ਲਓ, ਬਾਕੀ ਉਹਨੂੰ ਕਾਰਵਾਈ ਕਰਨ ਦੇ ਆਪਦੀ, ਉਦੋਂ ਬਾਅਦ ਚ ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ। ਤੇ ਲਓ ਜੀ, ਦੇਖ ਸਕਦੇ ਹੋ ਤੁਸੀਂ ਹਨਾ, ਥਣਾ ਥੁਣਾ ਤੇ ਵੀ ਨਜ਼ਰ ਮਾਰ ਲਓ। ਆਪਾਂ ਤੁਹਾਨੂੰ ਚਾਰ ਸਪੇਰੇ ਦਿਖਾਉਣੇ ਆ, ਡਿਟੇਲ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਇੱਕ ਵਾਰੀ ਫੇਰ ਤੋਂ ਤੁਸੀਂ ਗਾਂ ਦੇ ਚਾਰ ਸਪੇਰੇ ਤੇ ਹਨਾ ਨਜ਼ਰ ਮਾਰ ਲਓ, ਥਣ ਲੇਵਾ ਚੈੱਕ ਕਰ ਸਕਦੇ ਹੋ। ਇਸੇ ਬਾਈ ਦੀ ਗਾਂ ਗੀ ਇਹ, ਸਪਾਲਾਂ ਵਾਲੇ ਦੀ। ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਆਹ ਗਾਂ ਦੀ ਆਪਾਂ ਡਿਟੇਲ ਦੀ ਗੱਲ ਕਰੀਏ, ਕਿੰਨਾ ਦੁੱਧ ਆ ਬਾਈ ਇਹਦਾ?
ਇਹਦਾ ਬਈ ਚਾਲੀ ਲੀਟਰ ਹੈ ਪੂਰਾ ਡੱਬਾ।
ਚਾਲੀ ਲੀਟਰ ਹੈਗਾ ਬਾਈ ਦੁੱਧ?
ਹਾਂ, ਪੂਰਾ ਜਮਾ ਮਿਣ ਕੇ ਡੱਬਾ ਮਾਰ ਕੇ।
ਠੀਕ ਹੈ ਜੀ, ਠੀਕ ਹੈ। ਚਾਲੀ ਲੀਟਰ ਬਾਈ ਦੁੱਧ ਕਹਿੰਦਾ। ਇਹਦੀ ਕੀ ਡਿਮਾਂਡ ਰੱਖੀ ਹੈ ਜੀ ਆਪਾਂ ਫਿਰ?
ਇਹਦੇ ਵੀਰੇ ਇੱਕ ਸੱਠ ਡਿਮਾਂਡ ਹੈਗੀ, ਮੰਨ ਡੇਢ ਦੀ ਦੇ ਦਾਂਗੇ ਆਪਾਂ। ਜੇ ਮੰਨ ਇਹੀ ਗਾਂ ਵਪਾਰੀ ਕੋਲੇ ਹੁੰਦੀ ਕਿਸੇ ਕੋਲੇ ਤਾਂ ਦੋ ਲੱਖ ਮੰਗਦਾ ਅਗਲਾ।
ਡੇਢ ਲੱਖ ਰੁਪਏ ਤੱਕ ਛੱਡ ਦਾਂਗੇ। ਠੀਕ ਹੈ ਜੀ, ਠੀਕ ਹੈ। ਆਪਣੇ ਘਰੂ ਗਾਵਾਂ ਨੇ ਇਹ?
ਹਾਂ, ਕਰੂਗਾ ਮਨੇ ਬਈ।
ਦੇਖ ਲਓ ਬਾਈ, ਘਰੇ ਖੜੀ ਆ ਇਹ ਗਾਂ, ਦੁੱਧ ਬਾਈ ਚਾਲੀ ਲੀਟਰ ਦੱਸਦਾਗਾ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਵੀ ਬਈ ਪੱਚੀ ਕੁ ਦਿਨ ਹੋ ਗਏ ਹੋਣਗੇ ਲਗਭਗ।
ਵੀਹ ਪੱਚੀ ਦਿਨ ਹੋ ਗਏ ਸੂਈ ਨੂੰ ਜੀ, ਤੇ ਚਾਲੀ ਲੀਟਰ ਦੁੱਧ ਦੱਸਦਾ। ਇੱਕ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ, ਪੰਜਾਹ ਪੰਜਾਹ ਤੱਕ ਬਾਈ ਕਹਿੰਦਾ ਆਪਾਂ ਛੱਡ ਦਾਂਗੇ।
ਮਾੜਾ ਮੋਟਾ ਦੁੱਧ ਕਰੇ।
ਮਗਰ ਇਹਦੇ ਬਸਾ ਹਨਾ, ਤੇ ਦੂਜੇ ਸੂਏ ਦੀ ਗਾਂ ਗੀ।
ਹਾਂ, ਦੂਜੇ ਸੂਏ ਆ ਬਈ, ਉਹ ਪਹਿਲਣ ਹੈਗੀ, ਮੂੰਹੋਂ ਚਾਰ ਦੰਦ।
ਆਹ ਚਿੱਟੇ ਰੰਗ ਦੀ ਜਿਹੜੀ ਦਿਖਾਈ ਤੀ ਇਹ ਪਹਿਲੇ ਸੂਏ, ਇਹ ਹੈਗੀ ਆ ਦੂਜੇ ਸੂਏ। ਦੋ ਗਾਵਾਂ ਖੜੀਆਂ ਨੇ ਬਾਈ ਕੋਲੇ, ਕਰ ਲਿਓ ਜੀ ਚੈੱਕ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ।